ਜੀ ਕੱਲ ਰਾਤ ਮਿਤੀ 18 8 2025 ਨੂੰ ਸਾਨੂੰ ਇੱਕ ਕੰਪਲੇਂਟ ਰিসিਵ ਹੋਈ ਸੀ ਕਿ ਇੱਕ ਟਰੱਕ ਨੰਬਰੀ ਪੀਵੀ02 ਬੀਐਲ987 600 ਬੋਰੀਆਂ ਜਿਹੜੀਆਂ ਯੂਰੀਆ ਦੀਆਂ ਹੈਗੀਆਂ ਉਹ ਕਿਤੇ ਅਨਲੋਡਿੰਗ ਕਰ ਰਿਆ ਸੀਗਾ ਗੈਰ ਕਾਨੂੰਨੀ ਤਰੀਕੇ ਨਾਲ ਤੇ ਮੌਕੇ ਤੇ ਸਾਡੀ ਟੀਮ ਉੱਥੇ ਪਹੁੰਚੀ ਤੇ ਜਿਹੜੇ ਸਬੰਧ ਦੇ ਵਿਭਾਗ ਦੇ ਕੋਆਪਰੇਟਿਵ ਸੁਸਾਇਟੀ ਦੇ ਜਿਹੜੇ ਇੰਸਪੈਕਟਰ ਸੀਗੇ ਉਹ ਵੀ ਉੱਥੇ ਪਹੁੰਚੇ ਤੇ ਜਿਹੜੀ ਇਹ ਇਨਸੀਡੈਂਟ ਸੀਗਾ ਇਹ ਸੱਚ ਸਾਬਿਤ ਹੋਇਆ ਤੇ ਉੱਥੋਂ ਜਿਹੜੀਆਂ ਸੀਗੀਆਂ ਉਸ ਬੰਦੇ ਨੇ ਇਹ ਡਰੱਗ ਟਰੱਕ ਜਿਹੜਾ ਸੀਗਾ ਪਹਿਲਾਂ ਭਜਾ ਲਿਆ ਸੀਗਾ ਤੇ ਸਾਡੀ ਪੀਸੀਆਰ ਟੀਮ ਨੇ ਉਹ ਚੇਸ ਕਰਦੇ ਹੋਏ ਉਹਨੂੰ ਰਾਮਦੀਰਥ ਰੋਡ ਜਿਹੜਾ ਹੈਗਾ ਉਥੋਂ ਕਾਬੂ ਕਰਕੇ ਵਾਪਸ ਸਟਾਣੇ ਲੈ ਕੇ ਆਏ ਤੇ ਸਾਨੂੰ ਜਿਹੜੇ ਹੈਗੇ ਟਰੱਕ ਵਿੱਚੋਂ ਜੜੀਆਂ ਹੈਗੀਆਂ 536 ਬੋਰੀਆਂ ਟਰੱਕ ਤੋਂ ਤੇ 64 ਬੋਰੀਆਂ ਜਿੱਥੇ ਉਹਨੇ ਅਨ ਮਤਲਬ ਇਨਲੀਗਲ ਤੌਰ 'ਤੇ ਜੜੀਆਂ ਲਾਈਆਂ ਸੀਗੀਆਂ ਉਹ ਕਾਬੂ ਇਹਦੇ ਵਿੱਚ ਇੱਕ ਬਹੁਤ ਵੱਡਾ ਮਤਲਬ ਕਿ ਇੱਕ ਸਕੈਮ ਹੈਗਾ ਕਿਉਂਕਿ ਜਿਹੜਾ ਯੂਰੀਆ ਦੀ ਤੁਹਾਨੂੰ ਪਤਾ ਸ਼ਾਰਟੇਜ ਬਹੁਤ ਹੈਗੀ ਆ ਜਿਹੜਾ ਇਹਨੂੰ ਬੜੇ ਹੀ ਕੰਟਰੋਲ ਤਰੀਕੇ ਨਾਲ ਜਿਹੜਾ ਹੈਗਾ ਪ੍ਰਾਈਵੇਟ ਤੇ ਜਿਹੜਾ ਹੈਗਾ ਕੋਆਪਰੇਟਿਵ ਆਧਾਰ 'ਤੇ ਦਿੱਤਾ ਜਾਂਦਾ ਹੈਗਾ ਆ ਤੇ ਇਹ ਹੁਣ ਜਿਹੜੀ ਤਫ਼ਤੀਸ਼ ਹੈਗੀ ਆ ਇਹਨੂੰ ਬੜੀ ਹੀ ਡੂੰਘਾਈ ਨਾਲ ਆਪਾਂ ਕਰਾਂਗੇ ਤੇ ਜਿਹੜੇ ਵੀ ਇੱਥੇ ਇਨਵੋਲਵਮੈਂਟ ਹੋਊਗੀ ਉਹਨੂੰ ਆਪਾਂ ਸਖਤ ਕਾਰਵਾਈ ਕਰਾਂਗੇ ਇਹਦੇ ਵਿੱਚ ਇੱਕ ਗੱਲ ਹੋਰ ਬੜੀ ਮਤਲਬ ਕਿ ਲੇਖਣ ਵਾਲੀ ਹੈਗੀ ਕਿ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਆ ਉਹਨਾਂ ਨੂੰ ਬੜੀ ਹੀ ਮਤਲਬ ਕਿ ਕਲਤ ਆਂਦੀ ਹੈਗੀ ਆ ਯੂਰੀਆ ਦੀ ਕਿਉਂਕਿ ਉਹਨਾਂ ਨੂੰ ਜਦੋਂ ਪੱਠੇ ਵੀਦ ਦੇ ਜਾਂ ਫਸਲ ਵੀਦ ਦੇ ਗਏ ਆ ਉਹਨਾਂ ਨੂੰ ਯੂਰੀਆ ਜਿਹੜਾ ਹੈਗਾ ਸਹੀ ਮਾਤਰਾ ਵਿੱਚ ਉਹਨਾਂ ਨੂੰ ਉਪਲਬਧ ਨਹੀਂ ਹੋ ਪਾ ਤੇ ਉਹ ਜਿਹੜੀ ਸਾਈਫਨਿੰਗ ਹੋ ਰਹੀ ਹੈ ਜਿਹੜੀ ਉਹ ਉਥੋਂ ਇਲੀਗਲ ਤੌਰ ਤੇ ਉਹਦਾ ਜਿਹੜੀ ਸਮਗਲਿੰਗ ਹੋ ਰਹੀ ਆ ਆਪਾਂ ਕਹ ਲਈਏ ਉਸ ਚੀਜ਼ ਤੇ ਹੁਣ ਆਪਾਂ ਰੋਕ ਲਾਵਾਂਗੇ ਤੇ ਇਹਨੂੰ ਬੜੀ ਹੀ ਡੁੰਗਾਈ ਤੱਕ ਇਹਨੂੰ ਅੱਗੇ ਲੈ ਕੇ ਜਾਵਾਂਗੇ